ਸਰ, ਸਾਨੂੰ ਅਸੀਂ ਜਦੋਂ 3-4 ਸਾਲ ਹੋ ਗਏ ਸ਼ੁਰੂ ਕੀਤਾ ਕੰਮ, ਉਦੋਂ ਸਾਨੂੰ ਸੋਸ਼ਲ ਮੀਡੀਆ ਤੋਂ ਮੰਨ ਲਓ ਦੇਖ ਦੇਖ ਲੋਕ ਫੋਨ ਕਰਦੇ ਵੀ ਸਾਡੇ ਇੱਥੇ ਵਿਕ ਰਿਹਾ।
ਹੂੰ
ਉਦੋਂ 2-3 ਦਿਨ ਪਹਿਲਾਂ ਅਸੀਂ ਪਹਿਲਾਂ ਉੱਥੇ ਕੈਪਸੂਲ ਫੜ ਕੇ ਆਏ ਸੀ, ਜਾਂ ਇੱਕ ਪੈਰੀਨੋਰਮਲ ਉਹਦੇ ਟੀਕਾ ਹੁੰਦਾ ਸ਼ਾਇਦ, ਉਹਦੇ ਜੀਭ ਵਾਲੀ ਗੋਲੀ ਘੋਲ ਕੇ ਲਾਉਂਦੇ, ਜਿਹਦੇ ਨਾਲ ਨੌਜਵਾਨਾਂ ਦੀਆਂ ਉੱਥੇ ਲੱਤਾਂ ਗਲੀਆਂ ਪਈਆਂ ਸੀ। ਸਾਨੂੰ ਗਰਾਊਂਡ ਦੇ ਛੋਟੇ ਛੋਟੇ ਬੱਚਿਆਂ ਨੇ ਫੋਨ ਕੀਤਾ ਸੀਗਾ ਵੀ ਸਾਨੂੰ ਗਰਾਊਂਡ 'ਚ ਖੇਡਣ ਨਹੀਂ ਦਿੰਦੇ, ਇੱਥੇ ਨਸ਼ੇ ਵਾਲੇ ਟੀਕੇ ਲੱਗਦੇ ਆ।
ਹੂੰ ਹੂੰ
ਤੇ ਉਸ ਤੋਂ ਬਾਅਦ ਅਸੀਂ ਸ਼ੁਰੂਆਤ ਕੀਤੀ ਤੇ ਉਸ ਦੁਬਾਰਾ ਫੇਰ ਸਾਨੂੰ ਫੋਨ ਆ ਗਿਆ, ਕਹਿੰਦੇ ਇੱਥੇ ਵੀ ਸਿਗਨੇਚਰ ਕੈਪਸੂਲ ਚਿੱਟਾ ਜਿੰਨਾ ਮਰਜ਼ੀ ਲੈ ਲਓ, ਵੀ ਮਤਲਬ ਖੁੱਲ੍ਹੇ ਆਮ ਮਿਲਦਾ। ਤੇ ਅਸੀਂ ਰੇਡ ਕਰੀ ਤੇ ਉੱਥੇ ਸਾਨੂੰ।
ਇਹ ਜਿਹੜੀ ਤੁਹਾਡੀ ਸੰਸਥਾ ਵਾ ਜਗਸੀਰ, ਜਿਹੜੀ ਸੰਸਥਾ ਵਾ, ਇਹਦਾ ਨਾਂ ਕੀ ਹੈ? Helping hand?
ਹਾਂਜੀ ਸਰ, ਇਹਦਾ ਨਾਮ ਹੈਲਪਿੰਗ ਹੈਂਡ ਸੰਸਥਾ ਜੀ।
ਕਿੰਨੀ ਦੇਰ ਤੋਂ ਚੱਲ ਰਹੀ ਹੈ
ਇਹ ਤਕਰੀਬਨ ਸਰ 4 ਸਾਲ ਪਹਿਲਾਂ ਤੋਂ ਚੱਲ।
ਤੇ ਕਿੰਨੇ ਕੁ ਨੌਜਵਾਨ ਤੁਹਾਡੇ ਨਾਲ ਜੁੜੇ ਆ ਇਹਦੇ ਵਿੱਚ
ਇਹਦੇ ਵਿੱਚ ਤਕਰੀਬਨ ਸਾਡੇ ਕੋਲ 100-150 ਮੁੰਡਾ ਹੈਗਾ ਜੀ, ਜਿਹੜਾ ਸਾਡੇ ਨਾਲ ਪ੍ਰੋਪਰ ਤਰੀਕੇ ਨਾਲ ਕੰਮ ਕਰਦਾ।
ਔਰ ਕਿੰਨੇ ਪਿੰਡਾਂ ਦੇ ਵਿੱਚ ਤੁਸੀਂ ਕੰਮ ਕਰ ਰਹੇ ਜੇ?
ਸਾਡਾ ਜੀ ਸੰਗਰੂਰ, ਬਠਿੰਡਾ, ਮਾਨਸਾ ਤੇ ਇਧਰ ਮੋਗੇ ਸਾਈਡ ਵੀ ਵਗ ਜਾਂਦੇ ਸਾਰੇ ਕਿਤੇ।
ਜਰਾ ਦੱਸੋਗੇ ਕਿ ਕੀ ਹਾਲਾਤ ਨੇ ਉੱਥੇ, ਨਸ਼ੇ ਕਿੰਨੇ ਕੁ ਪ੍ਰਚਲਿਤ ਆ, ਕਿੰਨੇ ਕੁ ਲੋਕੀ ਨਸ਼ੇ ਕਰ ਰਹੇ ਆ ਔਰ ਕਿਸ ਤਰ੍ਹਾਂ ਦੇ ਲੋਕੀ ਜਿਹੜੇ ਆ ਉਹ ਨਸ਼ੇ ਜ਼ਿਆਦਾ ਕਰ ਰਹੇ ਆ?
ਪਹਿਲਾਂ ਤਾਂ ਤੁਹਾਨੂੰ ਦੱਸ ਦਿੰਦਾ ਕਿ ਨਸ਼ੇ ਨਾਲ ਐਡੇ, ਜਿਵੇਂ ਹੁਣ ਲੌਂਗੋਵਾਲ ਸ਼ਹਿਰ ਦੀ ਗੱਲ ਕਰ ਲੈਂਦੇ, ਜਿਵੇਂ ਉੱਥੇ ਗਏ, ਉੱਥੇ ਘੱਟ ਤੋਂ ਘੱਟ ਮੈਂ ਤਕਰੀਬਨ ਤੁਹਾਨੂੰ ਵੀਡੀਓ ਵੀ ਕੋਲੇ ਵੀ ਜਾ ਕੇ ਦਿਖਾ ਸਕਦੇ ਹਾਂ, ਪਰ ਜਾ ਕੇ ਮੀਡੀਆ ਵੀ, ਉੱਥੇ ਲੋਕਾਂ ਨੌਜਵਾਨਾਂ ਦੀਆਂ ਲੱਤਾਂ ਗਲੀਆਂ ਪਈਆਂ। ਇੱਕ ਟੀਕਾ ਹੈਗਾ, ਪਤਾ ਨੀ ਸ਼ਹਿਰ ਦਾ ਨਾਮ ਮੈਂ ਭੁੱਲ ਗਿਆ, ਉਹ ਟੀਕਾ ਜੀਭ ਵਾਲੀ ਗੋਲੀ 'ਚ ਘੋਲ ਕੇ ਲਾਉਂਦੇ ਤੇ ਉਹਦੇ ਨਾਲ ਲੱਤਾਂ 'ਚ ਲਾਉਂਦੇ ਆ ਉਹ, ਠੀਕ ਆ।
ਹੂੰ
ਉਹਦੇ ਨਾਲ ਨੌਜਵਾਨਾਂ ਦੀਆਂ ਜਿਵੇਂ ਤੇਜ਼ਾਬ ਵਾਂਗੂ ਲੱਤਾਂ ਗਲੀਆਂ ਪਈਆਂ ਸਰ, ਵੀ ਮੰਨ ਲਓ ਦੇਖਿਆ ਨਹੀਂ ਜਾਂਦਾ। ਮੈਂ 2 ਦਿਨ ਤਕਰੀਬਨ ਰੋਟੀ ਨਹੀਂ ਖਾਧੀ ਉਹਨਾਂ ਨੂੰ ਦੇਖ ਕੇ। ਐਡੇ ਕੁ ਮਾੜੇ ਹਾਲਾਤ ਆ ਵੀ ਛੋਟੇ ਛੋਟੇ ਜਵਾਕ 16-17 ਸਾਲ ਦੇ ਜਵਾਕ ਵੀ ਨਸ਼ਾ ਕਰ ਰਹੇ ਆ ਤੇ ਇੱਧਰ ਮੌਤਾਂ ਵੀ ਮੰਨ ਲਓ 15 ਦਿਨਾਂ 'ਚ 15 ਮੌਤਾਂ ਹੋ ਗਈਆਂ ਜੀ। ਉਹ ਪਿੰਡ 'ਚ 3 ਮੌਤਾਂ ਹੋਈਆਂ ਅੱਜ ਤੋਂ 5-7 ਦਿਨ ਪਹਿਲਾਂ ਉਸੇ ਲੌਂਗੋਵਾਲ ਸ਼ਹਿਰ।
ਕਿਹੜਾ ਪਿੰਡ ਹੈ ਇਹ?
ਲੌਂਗੋਵਾਲ।
ਅੱਛਾ, ਤੇ ਜਦੋਂ ਤੁਸੀਂ ਦੱਸ ਰਹੇ ਜੇ ਵੀ ਲੋਕਾਂ ਦੀਆਂ ਲੱਤਾਂ ਗਲੀਆਂ ਪਈਆਂ ਤੇ ਸਰਕਾਰ ਕੀ ਕਰ ਰਹੀ ਆ?
ਸਰਕਾਰ ਤੇ ਪ੍ਰਸ਼ਾਸਨ ਦਾ ਤਾਂ ਸਾਨੂੰ ਮੰਨ ਲਓ ਸਮਝ ਹੀ ਨਹੀਂ ਆਉਂਦਾ। ਕਹਿੰਦੇ ਵੀ ਅਸੀਂ ਇੰਨੇ ਦਿਨਾਂ 'ਚ ਨਸ਼ਾ ਬੰਦ ਕਰ ਦਾਂਗੇ। ਨਸ਼ਾ ਵੱਧ ਚੁੱਕਿਆ ਜੀ, ਪਰਚੂਨ ਵਾਲੀਆਂ ਦੁਕਾਨਾਂ ਤੇ ਮਿਲਣ ਲੱਗ ਗਿਆ ਤੇ ਖੁੱਲ੍ਹੇਆਮ। ਜੇ ਤੁਸੀਂ, ਮੈਂ ਕਹਿੰਦਾ ਤੁਸੀਂ ਮੇਰੇ ਨਾਲ ਚੱਲੋ ਵੀ ਕਿੰਨੇ ਤੁਸੀਂ ਤੁਹਾਨੂੰ ਐਂ ਪੁੱਛਣਗੇ, ਪਤਾ ਖਿੱਚ ਖਿੱਚ ਪੁੱਛਦੇ ਆ ਜੀ ਵੀ ਤੁਸੀਂ ਕਿੰਨਾ ਚਿੱਟਾ ਲੈਣਾ, ਕਿੰਨੇ ਕੈਪਸੂਲ ਲੈਣੇ, ਲੋਕ ਬੁਲਾ ਬੁਲਾ ਪੁੱਛਦੇ ਆ। ਇਹੋ ਜਿਹੇ ਹਾਲਾਤ ਨੇ ਸਰ।
ਤੇ ਜਦੋਂ ਤੁਸੀਂ ਕਿਸੇ ਨੌਜਵਾਨ ਨੂੰ ਫੜਦੇ ਜੇ ਜਾਂ ਤਸਕਰ ਨੂੰ ਫੜਦੇ ਜੇ ਤੇ ਫਿਰ ਪੁਲਿਸ ਤੁਹਾਡੀ ਕਿੰਨੀ ਕੁ ਮਦਦ ਕਰਦੀ ਹੈ?
ਪੁਲਿਸ ਕੋਈ ਖਾਸ ਨਹੀਂ ਸਰ, ਜਦੋਂ ਉਹਨਾਂ ਨੂੰ ਪਤਾ ਵੀ ਸਾਡੀ ਵੀਡੀਓ ਬਣੀ, ਜੇ ਅਸੀਂ ਨਾ ਆਏ ਤਾਂ ਤਕਰੀਬਨ ਅਸੀਂ 100 ਨੰਬਰ ਤੇ ਕਾਲ ਕਰਦੇ ਹਾਂ ਤਾਂ ਆ ਜਾਂਦੇ ਆ। ਕੱਲ੍ਹ ਅਸੀਂ ਇੱਧਰ ਮੌੜ ਨਾਭਾ ਪਿੰਡ ਆ ਜੀ, ਅਸੀਂ ਮੰਨ ਲਓ ਤਸਕਰ, ਬਹੁਤ ਵੱਡਾ ਤਸਕਰ ਸੀਗਾ, ਉਹਦੇ ਕੋਲ ਮੰਨ ਲਓ ਹਥਿਆਰ ਵੀ ਸੀਗੇ ਬਹੁਤ ਵੱਡਾ।
ਹਾਂ
ਮੰਨ ਲਓ ਅਸੀਂ ਪੁਲਿਸ ਨੂੰ 100 ਨੰਬਰ ਤੇ ਕਾਲ ਕੀਤੀ, ਅਸੀਂ ਤਕਰੀਬਨ 2.5-3 ਘੰਟੇ ਉੱਥੇ ਖੜੇ ਰਹੇ ਪਰ ਨਾ ਕੋਈ ਮੁਲਾਜ਼ਮ ਆਇਆ ਤੇ ਸਾਡੇ ਕੋਲ ਐਸਆਈ ਦੀ ਰਿਕਾਰਡਿੰਗ ਵੀ ਅਸੀਂ ਆ ਨਹੀਂ ਸਕਦੇ ਜਾਂ ਤਕਰੀਬਨ ਇਹੋ ਜਿਹੀਆਂ ਗੱਲਾਂ ਉਹਨਾਂ ਨੇ ਕੀਤੀਆਂ ਵੀ ਅਸੀਂ ਤਾਂ ਬਿਜੀ ਆ। ਤੇ ਫਿਰ ਮੈਂ ਦੁਬਾਰਾ ਥਾਣੇ 'ਚ ਗਿਆ, ਸਹਿਣੇ ਥਾਣਾ ਲੱਗਦਾ ਜੀ ਉਹਨੂੰ, ਸਹਿਣੇ ਥਾਣੇ 'ਚ ਗਿਆ ਤੇ ਉੱਥੇ ਮੈਂ ਮੁਨਸ਼ੀ ਸੀਗਾ, ਐਸਐਸਓ ਸਾਹਿਬ ਬਾਹਰ ਗਏ ਸੀ, ਮੈਂ ਐਸਐਸਓ ਸਾਹਿਬ ਨਾਲ ਗੱਲ ਕਰੀ ਵੀ ਵੀ ਸਰ ਇੱਥੇ ਆਹ ਨਸ਼ਾ ਵਿਕ ਰਿਹਾ। ਉਹ ਕਹਿੰਦੇ ਤੁਸੀਂ ਦਰਖਾਸਤ ਲਿਖਾ ਲਓ, ਅਸੀਂ ਰੇਡ ਕਰ ਲਾਂਗੇ। ਵੀ ਤੁਸੀਂ ਜਦੋਂ ਅਸੀਂ ਤੁਹਾਨੂੰ ਫੜਾ ਰਹੇ ਹਾਂ ਫਿਰ ਤੁਸੀਂ ਰੇਡ ਕਿਉਂ ਨਹੀਂ ਕਰ ਰਹੇ ਤੁਰੰਤ?
ਹੂੰ ਹੂੰ
ਇਹੋ ਜਿਹੇ ਹਾਲਾਤ ਆ ਸਾਡੇ ਮਹਿਕਮੇ ਦੇ।
ਇਹ ਦੱਸੋ ਜਗਸੀਰ, ਜਦੋਂ ਕਿਉਂਕਿ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਜੇ, ਰਿਸਕ ਵੀ ਲੈਂਦੇ ਜੇ, ਕਈ ਲੋਕੀ ਨਾਰਾਜ਼ ਵੀ ਹੋ ਜਾਂਦੇ ਆ, ਤੇ ਕੀ ਤੁਹਾਡੇ ਤੇ ਕਦੀ ਵੀ ਕਈ ਵਾਰ ਕੋਈ ਹਮਲਾ ਜਾਂ ਤੁਹਾਨੂੰ ਧਮਕੀਆਂ ਵੀ ਆਉਂਦੀਆਂ ਕੋਈ?
ਨਹੀਂ ਸਰ, ਧਮਕੀਆਂ ਤਾਂ ਦੋ ਚਾਰ ਵਾਰ ਧਮਕੀਆਂ ਆਈਆਂ, ਪਰ ਜਿੰਨੇ ਵੀ ਨੌਜਵਾਨ ਹੋਰ ਨੇ ਮੰਨ ਲਓ ਦਲਦਲ 'ਚ ਫਸੇ ਹੋਏ ਜਾਂ ਕੋਈ ਗੈਂਗਸਟਰ ਕਹਿੰਦੇ ਲੋਕ, ਪਰ ਸਾਨੂੰ ਇਸ ਲਈ ਗੈਂਗਸਟਰਾਂ ਦੇ ਫੋਨ ਆਉਂਦੇ ਵੀ ਹਾਂ ਯਾਰ ਅਸੀਂ ਤੁਹਾਡੀ ਸਪੋਰਟ ਵਿੱਚ ਹਾਂ, ਅਸੀਂ ਚਾਹੁੰਦੇ ਹਾਂ ਵੀ ਪੰਜਾਬ 'ਚ ਨਸ਼ਾ ਬੰਦ ਹੋਵੇ। ਬਹੁਤ ਸਾਰੇ ਮੈਂ ਕਹਿੰਦਾ ਵੀ ਜਿਹੜੇ ਗੈਂਗਸਟਰ ਆ ਉਹਨਾਂ ਨੇ ਵੀ ਕਿਸੇ ਸੁਨੇਹੇ ਵੀ ਲਵਾਇਆ ਸਾਨੂੰ ਵੀ ਅਸੀਂ ਤੁਹਾਨੂੰ ਕਿਤੇ ਲੋੜ ਪਈ ਅਸੀਂ ਤੁਹਾਡੇ ਨਾਲ ਖੜਾਂਗੇ, ਵੀ ਅਸੀਂ ਤੁਹਾਨੂੰ ਕਦੇ ਨਹੀਂ ਤੁਹਾਡਾ ਬੁਰਾ ਨਹੀਂ। ਇਹ ਚੀਜ਼ਾਂ ਵੀ ਨੇ ਵੀ ਉਹ ਨੌਜਵਾਨ ਵੀ ਚਾਹੁੰਦੇ ਨੇ ਵੀ ਦਲਦਲ ਚੋਂ ਬਾਹਰ ਨਿਕਲੇ ਸਾਡਾ ਪੰਜਾਬ। ਉਹ ਕਹਿੰਦੇ ਅਸੀਂ ਜੇ ਇਹ ਚੀਜ਼ਾਂ 'ਚ ਫਸੇ ਇਹਨਾਂ ਚੀਜ਼ਾਂ ਕਰਕੇ ਫਸੇ ਹਾਂ, ਨਸ਼ੇ ਕਰਕੇ ਫਸੇ ਹਾਂ, ਤੇ ਤਕਰੀਬਨ ਤੁਸੀਂ ਜਿਹੜੀ ਕੋਸ਼ਿਸ਼ ਕਰ ਰਹੇ ਹੋ ਅਸੀਂ ਤੁਹਾਡੇ ਨਾਲ।
ਜੇ ਤੁਸੀਂ ਸਰਕਾਰ ਨੂੰ ਕੋਈ ਗੁਜ਼ਾਰਿਸ਼ ਕਰਨੀ ਹੋਵੇ ਤੇ ਕੀ ਗੁਜ਼ਾਰਿਸ਼ ਕਰੋਗੇ?
ਸਰਕਾਰ ਨੂੰ ਗੁਜ਼ਾਰਿਸ਼ ਇਹ ਹੈ ਜੀ, ਪਹਿਲਾਂ ਤਾਂ ਜਿਹੜਾ ਸਿਗਨੇਚਰ ਕੈਪਸੂਲ ਆਉਂਦਾ ਉਹਦੇ ਤੇ ਜੇ ਅਸੀਂ ਮਿਹਨਤ ਕਰ ਕਰ ਫੜਨਾ ਕੈਪਸੂਲ, ਉਹਨਾਂ ਤੇ 188 ਦੀ ਸਿਰਫ ਧਾਰਾ ਲੱਗਦੀ ਹੈ, ਜਿਹੜੀ ਕਿ ਨਾਰਮਲ ਥਾਣੇ 'ਚ ਤੁਰੰਤ ਜ਼ਮਾਨਤ ਹੋ ਜਾਂਦੀ ਹੈ।
ਹੂੰ ਹੂੰ
ਤੇ ਮੈਂ ਸਰਕਾਰ ਨੂੰ ਕਹਿੰਦਾ ਵੀ ਐਨਡੀਪੀ ਐਕਟ 'ਚ ਲਿਆਂਦਾ ਜਾਵੇ। ਜੇ ਐਨਡੀਪੀ ਐਕਟ 'ਚ ਨਾ ਆਇਆ ਤਾਂ ਸਾਡੀ ਪੰਜਾਬ ਦੀ ਨੌਜਵਾਨੀ ਦਾ ਜਿਹੜਾ ਇਹ ਘਾਣ ਬਹੁਤ ਵੱਡੇ ਪੱਧਰ ਤੇ ਕਰ ਸਕਦੀ ਆ, ਕਿਉਂਕਿ ਇਹ ਇੱਕ ਨੌਜਵਾਨ ਇੱਕ ਕੈਪਸੂਲ ਤੋਂ ਲਾ ਕੇ 20 ਕੈਪਸੂਲ ਤਕਰੀਬਨ ਤੱਕ ਖਾਂਦਾ, ਤੇ ਇਹ ਖਾ ਵੀ ਸਾਡੇ 18 ਸਾਲ ਤੋਂ ਛੋਟੇ ਬੱਚੇ ਵੱਧ ਰਹੇ ਨੇ ਤੇ ਪਲੱਸ ਵਾਲੇ ਤਾਂ ਜ਼ਿਆਦਾ ਚਿੱਟਾ ਪੀ ਰਹੇ ਨੇ। ਤੇ ਜਿਹੜਾ ਚਿੱਟਾ ਮੈਂ ਕਹਿੰਦਾ ਪੰਜਾਬ ਦੀ ਨੌਜਵਾਨੀ ਦਾ ਬੇੜਾ ਗਰਕ ਕਰ ਰਿਹਾ, ਇਹਦੇ ਤੇ ਸਰਕਾਰ, ਮੈਂ ਕਹਿੰਦਾ ਸਰਕਾਰ ਕਹਿੰਦੀ ਵੀ ਅਸੀਂ ਚਿੱਟਾ ਬੰਦ ਕਰਨਾ, ਮੈਂ ਕਹਿੰਦਾ ਪਹਿਲਾਂ ਕਾਨੂੰਨ ਲਿਆਂਦਾ ਜਾਵੇ। ਸਾਡਾ ਜਵਾਕ ਇੱਕ ਬਿੱਟ ਨਾਲ ਮਰ ਜਾਂਦਾ ਸਰ, ਆਪਾਂ ਨੂੰ ਪਤਾ ਨਾ ਟੀਕਾ ਲੱਗ ਕੇ ਨਹੀਂ ਦਿੰਦੇ, ਬੱਚਾ ਉੱਥੇ ਰਹਿ ਜਾਂਦਾ, ਉਹ ਇੱਕ ਬਿੱਟ ਨਾਲ ਮਰਦਾ।
ਹੂੰ
ਤੇ ਜੇ ਸਾਡਾ ਕਾਨੂੰਨ ਕਹਿੰਦਾ ਵੀ ਜੇ 5 ਗ੍ਰਾਮ ਰਿਕਵਰੀ ਹੋਊ ਤਾਂ ਇਹਦੇ ਪਰਚਾ ਹੋਊ, ਤੇ ਤਕਰੀਬਨ ਜਿਹੜੇ ਜਿਹੜੇ ਵੇਚਣ ਵਾਲੇ ਤਸਕਰ ਨੇ ਉਹ ਵਕੀਲ ਬਣੇ ਬੈਠੇ ਨੇ, ਉਹ 5 ਗ੍ਰਾਮ ਕਿਸੇ ਨੂੰ ਦਿੰਦੇ ਹੀ ਨਹੀਂ, ਉਹ 5 ਗ੍ਰਾਮ ਰੱਖਦੀ ਨਹੀਂ ਸਰ, ਉਹ ਲਿਆਉਂਦੀ ਉਹਨਾਂ ਦਾ 2-3 ਗ੍ਰਾਮ ਲਿਆਉਂਦੇ ਆ ਤੇ ਉਹਨਾਂ ਕੋਲ ਬਿੱਟ ਬਿੱਟ ਦੇ ਕੇ 500 ਦੀ ਇੱਕ ਬਿੱਟ ਦਿੰਦੇ ਨੇ, ਠੀਕ ਆ, ਉਹ ਤਕਰੀਬਨ ਵੇਚ ਦਿੰਦੇ ਆ। ਜਿਹੜਾ ਚਿੱਟਾ ਗਾ ਇਹ 1 ਗ੍ਰਾਮ 5000 ਰੁਪਏ ਦਾ ਤੇ ਬਣਦਾ ਸਿਰਫ 100 ਰੁਪਏ ਦਾ, ਇਹਦੇ ਤੇ ਇੰਨੀ।
ਇਹ ਦੱਸੋ ਮੈਨੂੰ ਜਾਂਦੇ ਜਾਂਦੇ
ਤੇ ਜੇ ਤੁਸੀਂ ਕਾਨੂੰਨ ਕਹਿੰਦੇ ਹੋ ਵੀ ਸਾਡਾ ਕਾਨੂੰਨ ਬਣੇ,
ਅਖੀਰਲਾ ਸਵਾਲ, ਪੁਲਿਸ ਦੀ ਜਾਂ ਪ੍ਰਸ਼ਾਸਨ ਦੀ ਕਿੰਨੀ ਕੁ ਮਿਲੀ ਭੁਗਤ ਲੱਗਦੀ ਆ ਇਹਨਾਂ ਤਸਕਰਾਂ ਦੇ ਨਾਲ?
ਮੈਂ ਕਹਿੰਦਾ ਸਰਕਾਰ ਦੀ ਤਾਂ ਸਰੇਆਮ ਹੀ ਮਿਲੀ ਭੁਗਤ ਆ ਜੀ, ਕਿਉਂਕਿ ਜਿਸ ਹਿਸਾਬ ਨਾਲ ਅਸੀਂ ਇੰਨੇ ਦਿਨ ਹੋ ਗਏ ਸਾਨੂੰ, ਮਤਲਬ ਅਸੀਂ ਲਗਾਤਾਰ ਫੜ ਰਹੇ ਹਾਂ ਬੰਦੇ ਲਗਾਤਾਰ, ਨਾ ਤਾਂ ਸਾਡੇ ਕੋਲ ਮੀਡੀਆ ਪਹੁੰਚ ਰਿਹਾ, ਕਿਉਂਕਿ ਮੀਡੀਆ ਤੋਂ ਵੀ ਜਦੋਂ ਮੈਂ ਕਾਲ ਕੀਤੀ ਤਾਂ ਉਹ ਕਹਿੰਦੇ ਬਾਈ ਸਾਡੇ ਪੇਜ ਬੰਦ ਕਰ ਦੇਣਗੇ ਜੇ ਅਸੀਂ ਤੁਹਾਡੀ ਵੀਡੀਓ ਚਲਾਤੀ, ਠੀਕ ਹੈ ਸਰ।
ਅੱਛਾ,
ਤੇ ਨਹੀਂ ਤੇ ਸਰ ਅਸਲ ਯਾਨੀ ਮਜ਼ਾਕ ਨਹੀਂ, ਸੀਰੀਅਸ ਹੋ ਗਿਆ ਨਾ, ਮੇਰਾ ਇੰਨਾ ਦਰਦ ਸੀ ਨਾ ਵੀ ਮੇਰਾ ਇੱਕ ਬੰਦਾ ਵੀ ਮੀਡੀਆ ਵਾਲਾ ਸਾਥ ਨਹੀਂ ਦੇ ਰਿਹਾ, ਇੱਕ ਬੰਦਾ ਵੀ। ਜੇ ਮੈਂ ਕਾਲ ਕੀਤੀ ਤਾਂ ਪਤਾ ਕੀ ਕਹਿੰਦੇ ਨੇ, ਕਹਿੰਦੇ ਸਾਡਾ ਸਰਕਾਰ ਪੇਜ ਬੰਦ ਕਰ ਦੂ, ਕਹਿੰਦੇ ਬਈ ਅਸੀਂ ਸਰਕਾਰ ਖਿਲਾਫ ਕੁਛ ਨਹੀਂ ਚਲਾ ਸਕਦੇ। ਮੇਰੇ ਤੇ ਥੋੜ੍ਹੇ ਦਿਨ ਪਹਿਲਾਂ ਕਹਿੰਦੇ ਇਹਦਾ ਚੋਰੀ ਦਾ ਪਰਚਾ ਦੇਣ ਲੱਗੇ ਸੀ ਸਰ ਬਿਨਾਂ ਗੱਲ ਤੋਂ, ਪਰ ਮੈਂ ਕਿਹਾ ਜਿੰਨੇ ਜਿੰਨੇ ਪਰਚੇ ਦੇਣੇ ਦੇ ਤੇ ਪੰਜਾਬ ਲੋਕਾਂ ਨੇ ਮੇਰਾ ਸਾਥ ਦਿੱਤਾ ਤੇ ਪੁਲਿਸ ਪ੍ਰਸ਼ਾਸਨ ਨੂੰ ਉਹ ਗੱਲ ਤੋਂ ਪਿੱਛੇ ਹਟਣਾ ਪਿਆ।
ਜਗਸੀਰ, ਮਿਹਰਬਾਨੀ, ਮਿਹਰਬਾਨੀ ਤੁਸੀਂ ਸਾਡੇ ਨਾਲ ਜੁੜੇ, ਪਰ ਮੈਂ ਤੁਹਾਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ ਵਾਂ ਕਿ ਸਾਡੀ ਤੁਹਾਨੂੰ ਪੂਰੀ ਮਦਦ ਆ।
ਸਰ, ਮੈਂ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ।
ਮੇਰਾ ਨੰਬਰ ਤੁਹਾਡੇ ਕੋਲ ਹੈ, ਜਦੋਂ ਲੋੜ ਪਵੇ ਮੈਨੂੰ ਕਾਲ ਕਰੋ, ਅਸੀਂ ਤੁਹਾਡੀ ਮਦਦ ਤੇ ਆਵਾਂਗੇ।
ਸਰ, ਮੈਂ ਇੱਕ